ਹਾਂਜੀ, ਪੰਜਾਬੀ ਲੋਕ ਗੀਤਾਂ ਨੂੰ ਪਸੰਦ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਕੁਝ ਨਾ ਕੁਝ ਵਕਤ ਸਾਡੇ ਲੋਕ ਗੀਤਾਂ ਲਈ ਕੱਢ ਲੈਂਦੇ ਨੇ ਤੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਉਹਨਾਂ ਦੇ ਵਿੱਚ ਜੋ ਗਲਤੀਆਂ ਹੁੰਦੀਆਂ ਨੇ, ਜੋ ਐਪਰੀਸ਼ੀਏਸ਼ਨ ਵਾਲੇ ਪੱਖ ਹੁੰਦੇ ਨੇ, ਉਹਨਾਂ ਬਾਰੇ ਗੱਲ ਕਰਦੇ ਨੇ ਤੇ ਜਿਸ ਦੀ ਬਦੌਲਤ ਅਸੀਂ ਆਪਣੇ ਲੋਕ ਗੀਤਾਂ ਦੇ ਵਿੱਚ ਸ਼ੁੱਧਤਾ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਫੇਰ ਅਸੀਂ ਤੁਹਾਡੀ ਸਭ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਬਾਕੀ ਲੋਕ ਗੀਤਾਂ ਜਿੰਨਾ ਪਿਆਰ ਦਿਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਖੂਹਾ ਵੀ ਗੇੜਿਆ ਸਿੰਘ ਜੀ, ਪੱਤਣ ਵੀ ਭੇੜਿਆ ਵੇ, ਮਖਾਂ ਪੱਤਣ ਵੀ ਭੇੜਿਆ ਵੇ। ਮੇਰੇ ਤਾਂ ਮਾਪਿਆਂ ਤੈਨੂੰ ਨਿੱਜ ਸਹੇੜਿਆ ਵੇ। ਖੂਹਾ ਵੀ ਗੇੜਿਆ ਨਾ ਜੋ ਪੱਤਣ ਵੀ ਭੇੜਿਆ ਨੀ, ਮਖਾਂ ਪੱਤਣ ਵੀ ਭੇੜਿਆ ਨੀ। ਤੇਰੇ ਤਾਂ ਮਾਪਿਆਂ ਮੈਨੂੰ ਚੰਦ ਸਹੇੜਿਆ ਨੀ। ਆਉਂਦਾ ਹਨੇਰੇ ਸਿੰਘਾ ਤੁਰ ਜਾਂਦਾ ਸਵੇਰੇ ਵੇ, ਤੁਰ ਜਾਂਦਾ ਸਵੇਰੇ ਵੇ। ਦੱਸ ਕੇ ਤਾਂ ਜਾਣਾ ਸਿੰਘਾ ਕੀ ਔਗਣ ਵਿੱਚ ਮੇਰੇ ਵੇ। ਆਉਂਦਾ ਸੀ ਰਾਤੀਂ ਸਿੰਘ ਜੀ, ਸੌਂਦਾ ਸਬਾਤੀਂ ਵੇ, ਮਖਾਂ ਸੌਂਦਾ ਸਬਾਤੀਂ ਵੇ। ਕਦੇ ਨਾ ਦੱਸੀ ਸਿੰਘ ਜੀ ਦਿਲ ਦੀ ਉਦਾਸੀ ਵੇ। ਆਉਂਦਾ ਵੇਲੇ ਸਿੰਘਾ ਉੱਠ ਜਾਵੇਂ ਮੂੰਹ ਨੇਰੇ ਵੇ, ਉੱਠ ਜਾਵੇਂ ਮੂੰਹ ਨੇਰੇ ਵੇ। ਕਦੇ ਨਾ ਛੇੜੇ ਸਿੰਘ ਜੀ ਜ਼ਿੰਦਗੀ ਦੇ ਝੇੜੇ ਵੇ। ਆਉਂਦਾ ਸੀ ਰਾਤੀਂ ਸਿੰਘਾ ਤੁਰ ਜਾਵੇਂ ਪਰਬਾਤੀ ਵੇ, ਤੁਰ ਜਾਵੇਂ ਪਰਬਾਤੀ ਵੇ। ਤੇਰੇ ਤਾਂ ਝੋਰਿਆਂ ਵਿੱਚ ਸਿੰਘ ਉਮਰ ਗਵਾਤੀ ਵੇ। ਆਉਂਦਾ ਤੂੰ ਛੁੱਟੀ ਸਿੰਘਾ ਤੁਰ ਜਾਂਦਾ ਪਾ ਫੁੱਟੀ ਵੇ, ਤੁਰ ਜਾਂਦਾ ਪਾ ਫੁੱਟੀ ਵੇ। ਤੇਰੀਆਂ ਰਮਜ਼ਾਂ ਸਿੰਘ ਜੀ ਜਾਣੇ ਨਾ ਤਤੜੀ ਵੇ। ਖੂਹਾ ਵੀ ਗੇੜਿਆ ਸਿੰਘ ਜੀ, ਪੱਤਣ ਵੀ ਪੇੜਿਆ ਵੇ, ਮਖਾਂ ਪੱਤਣ ਵੀ ਪੇੜਿਆ ਵੇ। ਮੇਰੇ ਤਾਂ ਮਾਪਿਆਂ ਤੈਨੂੰ ਨਿੱਜ ਸਹੇੜਿਆ ਵੇ।